ਮੈਂ ਪ੍ਰੀਤਮ ਸਿੰਘ ਫੌਜੀ, ਪਿੰਡ ਖਾਰਾ, ਵੱਡੀ ਸਰਹਾਲੀ ਕਲਾਂ ਦੇ ਨਾਲ ਲਾਗੇ ਆ। ਮੇਰੀ ਬੇਨਤੀ ਇਹ ਹੈ ਕਿ ਮੇਰਾ ਜਿਹੜਾ ਲੜਕਾ ਵਾ ਪਿੰਡ, ਉਹ ਸਾਡੇ ਤੇ ਵਾਅਦਾ ਕਰਦਾ, ਉਹਨੇ ਆਪਦੀ ਮਾਂ ਦੇ ਇੱਕ ਸੋਟਾ ਵੀ ਮਾਰਿਆ ਤੇ ਮੁੱਕੀਆਂ ਮਾਰੀਆਂ, ਜੋ ਕਿ ਇਸ ਵਕਤ ਮੌਜੂਦਾ ਵੇਖ ਲਓ, ਇਹਦਾ ਗੱਲ੍ਹ ਸੁੱਜੀ ਆ, ਅੱਖ ਦੇ ਵਿੱਚ ਵੀ ਫਰਕ ਪੈ ਗਿਆ, ਸੱਜੀ ਅੱਖ ਆ। ਇਸ ਵਾਸਤੇ ਬੇਨਤੀ ਹੈ ਕਿ ਇਹਦੀ ਮੇਰੀ ਜੋ ਮੈਂ ਗੱਲ ਕਰ ਰਿਹਾ ਹਾਂ, ਇਹਦੀ ਸੁਣਵਾਈ ਹੋਣੀ ਚਾਹੀਦੀ ਆ। ਅਸੀਂ ਸਾਰੀ ਪੰਚਾਇਤ ਨੂੰ ਦੱਸ ਕੇ ਤੇ ਫੇਰ ਹੀ ਲੜਕੀ ਦੇ ਨਾਲ ਤੁਰੇ ਆ। ਸਾਨੂੰ ਆਪਣੇ ਕਿਸੇ ਦੇ ਧੱਕੇ ਨਾਲ ਨਹੀਂ, ਨਾ ਕਿਸੇ ਨਾਲ ਲਿਆਂਦਾ ਤੇ ਅਸੀਂ ਆਪਣੀ ਮਰਜ਼ੀ ਨਾਲ ਆਏ ਆ।
ਨਹੀਂ ਜੀ, ਤੁਸੀਂ ਇਹ ਵੀ ਦੱਸੋ, ਥੋੜ੍ਹਾ ਜਿਹਾ ਗੱਲ ਦੱਸਿਓ ਕਿ ਜਦੋਂ ਤੁਸੀਂ ਇੱਥੇ ਆਏ ਜੇ, ਹਾਂ, ਤੇ ਤੁਸੀਂ ਆਪਣੀ ਮਰਜ਼ੀ ਨਾਲ ਆਏ ਹੋ ਕਿ ਇਹ ਲੈ ਕੇ ਤੁਹਾਨੂੰ ਆਏ ਆ?
ਨਹੀਂ, ਅਸੀਂ ਫੋਨ ਕੀਤਾ ਵਾ, ਦੂਸਰੇ ਪਿੰਡ ਦਾ ਇੱਕ ਆਦਮੀ ਜਾ ਰਿਹਾ ਸੀ, ਉਹਦੇ ਕੋਲ ਫੋਨ ਨੰਬਰ ਹੈਗਾ ਸੀ। ਸਾਡਾ ਫੋਨ ਇਹਨਾਂ ਖੋਹ ਲਿਆ। ਅੱਛਾ। ਸਾਡੇ ਕੋਲ ਫੋਨ ਨਹੀਂ ਹੈਗਾ।
ਤੁਸੀਂ ਕੋਈ ਥਾਣੇ ਦੇ ਵਿੱਚ ਕੋਈ ਕਾਰਵਾਈ ਕੀਤੀ ਆ ਕਿ ਨਹੀਂ?
ਅਸੀਂ ਕੋਈ ਕਾਰਵਾਈ ਨਹੀਂ ਕੀਤੀ, ਅਸੀਂ ਸਿੱਧੇ, ਸਾਨੂੰ ਕੋਈ ਬੰਦਾ ਝੱਲਦਾ ਨਹੀਂ ਹੈ। ਅਸੀਂ ਇਹਨਾਂ ਨੂੰ ਫੋਨ ਕੀਤਾ ਤੇ ਵੀ ਸਾਨੂੰ ਲੈ ਆਏ ਉੱਥੋਂ।
ਅੱਛਾ ਮਾਤਾ ਜੀ, ਤੁਸੀਂ ਦੱਸੋ, ਤੁਹਾਡੇ ਨਾਲ ਤੁਹਾਡਾ ਪੁੱਤ ਜਿਹੜਾ ਕਿਉਂ ਇਸ ਤਰ੍ਹਾਂ ਕਾਰਵਾਈਆਂ ਕਰ ਰਿਹਾ ਹੈ?
ਉਹ ਲੜਦਾ ਸੀ। ਮੇਰੇ ਤਿੰਨ ਪੁੱਤ, ਇੱਕ ਦੋਹਤੀ ਆ, ਧੀ ਬਣਾਈ ਜਿਹੜੀ ਮੈਂ। ਅੱਛਾ। ਉਹਨੇ ਬਣਾਈ ਆ ਤੇ ਉਹ ਆਂਹਦੇ ਇਹਦੇ ਨਾਲ ਨਾ ਵਰਤ। ਅੱਛਾ। ਮੈਂ ਨਿੱਕੀ ਜਿਹੀ ਵਾਲੀ ਹੈ, ਮੈਂ ਵਰਤਣਾ ਵਾ।
ਹੁਣ ਤੁਹਾਨੂੰ ਕੋਈ ਗੱਲਬਾਤ ਕੋਈ ਕਹਿੰਦਾ ਤੇ ਨਹੀਂਗਾ?
ਇਹੋ ਹੀ ਆਂਹਦੇ ਆ।
ਕੀ ਕਹਿੰਦੇ ਆ?
ਆਂਹਦੇ ਵੀ ਇਹਦੇ ਨਾਲ ਨਾ ਵਰਤ।
ਤੇ ਜੇ ਤੂੰ ਵਰਤਦੀ ਰਹੇਂਗੀ ਤੇ ਫੇਰ ਕੀ ਕਹਿਣਗੇ?
ਫੇਰ ਮਾਰਨਗੇ।
ਫੇਰ ਮਾਰਨਗੇ। ਤੇ ਤੁਸੀਂ ਹੁਣ ਕੀ ਕਰਦੇ ਜੀ? ਆਪਣਾ ਗੁਜ਼ਾਰਾ ਤੁਹਾਡਾ ਕਿਸ ਤਰ੍ਹਾਂ ਚੱਲਦਾ ਆ?
ਸਾਡਾ ਕੋਈ ਗੁਜ਼ਾਰਾ ਨਹੀਂ, ਸਾਡੇ ਕੋਲ ਕੋਈ ਜ਼ਮੀਨ ਨਹੀਂ ਗੀ। ਅਸੀਂ ਆਪਣਾ ਪੈਨਸ਼ਨ ਤੇ ਗੁਜ਼ਾਰਾ ਕਰਦੇ ਹਾਂ ਤੇ ਭੈਣ ਭਰਾਵਾਂ ਦੇ ਕੋਲ ਹੀ ਆਉਂਦਾ ਜਾਂਦੇ ਹਾਂ, ਪਰ ਹੁਣ ਸਾਡੀ ਵਾਹ ਵਾ, ਸਾਨੂੰ ਦੋਵਾਂ ਨੂੰ ਅਟੈਕ ਹੋਇਆ ਵਾ। ਇਸ ਵਕਤ ਵੇਖ ਸਕਦੇ ਹਾਂ, ਮੈਨੂੰ ਅਟੈਕ ਆ ਤੇ ਇਹਨਾਂ ਨੂੰ ਅਟੈਕ ਹੋਇਆ ਵਾ।
ਤੇ ਤੁਸੀਂ ਪਹਿਲਾਂ ਤੁਸੀਂ ਕੋਈ ਨੌਕਰੀ ਵਗੈਰਾ ਕਰਦੇ ਸੀਗੇ?
ਅਸੀਂ ਨੌਕਰੀ ਪੈਨਸ਼ਨ ਆ, ਸਾਡੀ ਫੌਜ ਦੀ ਪੈਨਸ਼ਨ ਆ, ਉਹਦੇ ਨਾਲ ਹੀ ਅਸੀਂ ਟਾਈਮ ਪਾਸ ਕਰਦੇ ਹਾਂ।
ਤੁਹਾਨੂੰ ਉਹ ਪੈਸੇ ਪੂਸੇ ਬੈਂਕ ਦੇ ਵਿੱਚੋਂ ਜਦੋਂ ਤੁਸੀਂ ਜਾਂਦੇ ਹੋ ਲੈਣ ਵਾਸਤੇ ਤੇ ਕੋਈ ਤੰਗ ਪਰੇਸ਼ਾਨ ਤੇ ਨਹੀਂ ਕਰਦਾ?
ਜਦੋਂ ਇਹ ਮੈਨੂੰ ਉਹਨਾਂ ਨੇ ਸਮਝਾਇਆ ਵੀ ਇਹਨੂੰ ਕਿਸੇ ਨੂੰ ਨਾਲ ਲਿਆ ਕਰ, ਤੇ ਮੇਰੇ ਨਾਲ ਜਾਣ ਦੇ ਵਿੱਚ ਭੂਏ ਆਇਆ ਵਾ, ਪੈਸੇ ਵੀ ਲੈਂਦਾ ਤੇ ਲੜਦਾ ਵੀ ਆ ਸਾਡੇ ਨਾਲ।
ਤੇ ਹੁਣ ਤੁਸੀਂ ਕੀ ਚਾਹੁੰਦੇ ਹੋ ਕਿ ਕੀ ਹੋਵੇ?
ਹੁਣ ਅਸੀਂ ਆਹੁੰਦੇ ਹਾਂ ਵੀ ਇਹ ਜੋ ਸਾਨੂੰ ਫੈਸਲਾ ਪੰਚਾਇਤ ਤੇ ਪੁਲਿਸ ਵਾਲੇ ਕਰ ਦੇਣ, ਸਾਨੂੰ ਮਨਜ਼ੂਰ ਹੈ।
ਠੀਕ।